ਸਰਬਜੀਤ ਜੀ, ਤੁਸੀਂ 11 ਤਰੀਕ ਨੂੰ ਪਹੁੰਚੇ ਸੀ ਔਰ 11 ਤੋਂ ਬਾਅਦ 16 ਦਾ ਟਾਈਮ ਦਿੱਤਾ ਸੀਗਾ ਤੇ ਇਸ ਤੋਂ ਬਾਅਦ ਆ ਜਿਹੜੀ ਕਾਰਵਾਈ ਦੇਖਣ ਨੂੰ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨੇ ਤੇ ਪਹੁੰਚੇ?
ਮੈਂ ਪਹਿਲਾਂ ਵੀ ਜਿਸ ਦਿਨ ਆਪਣਾ ਪੱਤੋਂ ਗ੍ਰਿਡ 'ਚ ਧਰਨਾ ਲੱਗਿਆ ਸੀ, ਉੱਥੇ ਵੀ ਗਿਆ ਸੀ ਤੇ ਉਦੋਂ ਵੀ ਮੈਂ ਬਲਦੇਵ ਸਿੰਘ ਜੀ ਨੂੰ ਕਾਲ ਕੀਤੀ ਸੀ ਤੇ ਉਹਨਾਂ ਨੇ ਬਿਜਲੀ ਛੱਡਤੀ ਸੀ ਲਾਈਟ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਬਈ ਸਾਨੂੰ ਟਰਾਂਸਫਾਰਮਰ ਇੱਕ ਵੱਡਾ ਚਾਹੀਦਾ ਹੈ, 31 31.5 ਦਾ ਅਪਰੋਕਸੀਮੇਟਲੀ ਸੀਗਾ, ਤੇ ਉਹਨਾਂ ਨੇ ਉਹ ਟਰਾਂਸਫਾਰਮਰ ਭੇਜਤਾ, ਫਿੱਟ ਹੋ ਰਿਹਾ ਹੈ। ਟਰਾਂਸਫਾਰਮਰ ਫਿੱਟ ਹੋਣ ਤੋਂ ਬਾਅਦ ਬਹੁਤ ਉਮੀਦ ਹੈ ਕਿ ਲਾਈਟ ਪੂਰੀ ਆਏਗੀ, ਨਹੀਂ ਕਟੂਗੀ। ਬਾਕੀ ਮੈਨੂੰ ਹੁਣ ਵੀ ਪਤਾ ਲੱਗਿਆ ਸੀ ਧਰਨੇ ਬਾਰੇ, ਮੈਂ ਆਇਆ, ਮੈਂ ਹੁਣੀ ਚੰਡੀਗੜ੍ਹੋਂ ਆਇਆ ਤੇ ਜਿੱਥੇ ਤੱਕ ਹੋ ਸਕਦਾ ਹੈ ਮੈਂ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਖੜਾ ਹੈ, ਖੜਾ ਪਹਿਲਾਂ ਵੀ ਖੜਾ ਸੀ, ਗਾਂਹ ਨੂੰ ਵੀ ਖੜਾ ਰਹੂੰਗਾ।
ਸਰਪੰਚ ਸਾਹਿਬ, 11 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਜੋ ਵੀ ਕਾਰਵਾਈ ਰਹੀ ਹੈ ਔਰ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਧਰਨੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ। ਇਹ ਪਹਿਲਾਂ ਵੀ ਆਏ ਸੀਗੇ, ਜਿੱਦੇ ਸਾਡਾ ਪੱਤੋ ਬਿਜਲੀ ਘਰ 'ਚ ਧਰਨਾ ਸੀਗਾ, ਉਦੇ ਵੀ ਇਹ ਉੱਥੇ ਆ ਕੇ ਗਏ ਆ। ਉਦੇ ਵੀ ਇਹਨਾਂ ਨੇ ਲਾਈਟ ਬਾਰੇ ਜਦੋਂ ਕਿਹਾ, ਉੱਪਰ ਗੱਲ ਕੀਤੀ, ਲਾਈਟ ਦੀ ਸਪਲਾਈ ਚੱਲ ਪਈ ਸੀ, ਪਰ ਕਾਰਨ ਇਹ ਹੋ ਗਿਆ ਵੀ ਗ੍ਰਿਡ ਲੋਡ ਨਹੀਂ ਚੱਕ ਰਿਹਾ ਸੀਗਾ। ਤੇ ਕਾਰਨ ਇਹ ਵੀ ਹੈ ਇਹ 'ਚ ਵੀ ਸਰਕਾਰ ਕੋਲ ਲਾਈਟ ਹੀ ਹੈ ਨਹੀਂ ਇੰਨੀ ਵੀ ਉਹ ਜਿਹੜੀ ਆਪ ਨੂੰ ਪੂਰੀ ਲਾਈਟ ਦੇ ਦੇਣ। ਤੇ ਇਹਨਾਂ ਦੀ ਕੋਸ਼ਿਸ਼ ਨਾਲ ਉਹਦੇ ਲਾਈਟ ਵੀ ਚੱਲ ਪਈ। ਫਿਰ ਇਹਨਾਂ ਨੇ ਇਹ ਵੀ ਗੱਲ ਕੀਤੀ ਸੀ ਵੀ ਟਰਾਂਸਫਾਰਮ ਇੱਥੇ ਛੋਟਾ, ਵੀ ਇਹਨੂੰ ਲੋਡ ਨੂੰ ਵੱਡਾ ਕੀਤਾ ਜਾਵੇ, ਤੇ ਉਹ ਅੱਜ ਟਰਾਂਸਫਾਰਮ ਵੀ ਵੱਡਾ ਆ ਗਿਆ, ਫਿੱਟ ਕਰ ਰਹੇ ਆ। ਤੇ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਇਹੀ ਲੀਡਰ ਤੋਂ ਸਾਨੂੰ ਆਸਾਂ ਉਮੀਦਾਂ ਹੁੰਦੀਆਂ। ਅਸੀਂ ਜਿਹੜਾ ਵੋਟ ਦਾ ਮੁੱਲ ਮੁੜਦਾ ਬੰਦੇ ਦਾ, ਪਬਲਿਕ ਦਾ, ਉਹ ਤਾਂ ਹੀ ਮੁੜਦਾ ਜਦੋਂ ਜਦੋਂ ਪ੍ਰੋਬਲਮ ਹੁੰਦੀ ਆ, ਔਖੇ ਵੇਲੇ ਆ ਕੇ ਲੀਡਰ ਨਾਲ ਖੜ ਜੇ ਤਾਂ ਬੰਦੇ ਦਾ ਬਹੁਤ ਉਹਨੂੰ ਹੋ ਜਾਂਦਾ ਵੀ ਚਲੋ ਠੀਕ ਆ, ਅਸੀਂ ਜਿਸ ਚੀਜ਼ ਲਈ ਇਨਸਾਨ ਨੂੰ ਜਾਂ ਲੀਡਰ ਨੂੰ ਚੁਣਿਆ ਵੀ ਉਹ ਹੁਣ ਸਾਡੇ ਕੰਮ ਆਇਆ। ਉਹਦੇ ਵੀ ਸਾਡੇ ਉੱਥੇ ਨਾਲ ਆ ਕੇ ਖੜੇ ਆ ਧਰਨੇ 'ਚ ਤੇ ਹੁਣ ਵੀ ਸਾਡੇ ਨਾਲ ਆ ਕੇ ਬੈਠੇ ਆ, ਤੇ ਜਿਹੜੀ ਸਾਨੂੰ ਪ੍ਰੋਬਲਮ ਸੀ ਉਹਦਾ ਹੱਲ ਵੀ ਹੋਇਆਗਾ। ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਅੱਗੇ ਤੋਂ ਵੀ ਉਮੀਦ ਕਰਦੇ ਆ। ਇੱਕ ਦੋ ਸਾਡੀਆਂ ਮੰਗਾਂ ਵੀ ਸੀਗੀਆਂ, ਜੋ ਕਿ ਅਧਿਕਾਰੀ ਇੱਥੇ ਬਿਜਲੀ ਘਰ 'ਚ ਘੱਟ ਨੇ, ਉਹਨਾਂ ਨੂੰ ਲੈ ਕੇ ਅਸੀਂ ਇਹਨਾਂ ਨਾਲ ਡਿਸਕਸ ਕੀਤੀ ਆ। ਤੇ ਇੱਕ ਨਹਿਰੀ ਪਾਣੀ ਦੇ ਜੋ ਖਾਲੇ ਆ ਆਪਣੇ, ਉਹ ਹੈ ਨਹੀਂ, ਖਾਲਿਆਂ ਦੀ ਬਿਲਕੁਲ ਹਾਲਤ ਖਰਾਬ ਹੋਈ ਵੀ ਆ, ਉਹ ਵੀ ਅਸੀਂ ਇਹਨਾਂ ਨਾਲ ਡਿਸਕਸ ਕੀਤੀ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਨੇ ਮੰਗਾਂ ਜਿਹੜੀਆਂ ਤੁਹਾਡੀਆਂ ਹੈਗੀਆਂ, ਉਹਨਾਂ ਨੂੰ ਵੀ ਆਪਾਂ ਬਿਲਕੁਲ ਕਲੀਅਰ ਕਰਾਂਗੇ।